ਨੂੰ ਸਭ ਨੂੰ ਪਤਾ ਹੈ ਕਿ ਜਦੋਂ ਆਪਣੇ ਘਰ ਤੋਂ ਗੱਡੀ ਲੈ ਕੇ ਨਿਕਲਿਆ ਸੀ ਤੇ ਉਨੱਤੀ ਮਈ ਨੂੰ ਜਦੋਂ ਉਸਦੇ ਕੋਲ ਗਨਮੈਨ ਵੀ ਨਹੀਂ ਸੀ, ਉਸ ਨੂੰ ਲਾਗਲੇ ਪਿੰਡ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀ। ਉਦਾਂ ਹੀ ਜਦੋਂ ਉਨੱਤੀ ਮਈ ਤੋਂ ਇਹ ਖਬਰ ਆਈ, ਉਸ ਤੋਂ ਬਾਅਦ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਪੰਜਾਬੀ ਬੈਠੇ ਆ, ਉਹਨਾਂ ਵੱਲੋਂ ਇਸ ਚੀਜ਼ ਦੇ ਉੱਤੇ ਰੋਸ ਪ੍ਰਗਟ ਕੀਤਾ ਗਿਆ ਸੀ। ਖਾਸ ਕਰਕੇ ਇਸ ਗੱਲ ਦੇ ਉੱਤੇ ਲੋਕਾਂ ਨੂੰ ਗਿਲਾ ਸੀ ਕਿ ਉਸਦੇ ਜਿਹੜੇ ਬਾਡੀਗਾਰਡ ਆ ਉਹ ਵਾਪਸ ਕਿਉਂ ਲਏ ਗਏ, ਕਿਉਂਕਿ ਤਿੰਨ ਸਾਲ ਭਾਵੇਂ ਹੋ ਗਏ ਆ ਪਰ ਹਜੇ ਵੀ ਲੋਕਾਂ ਦੇ ਜਿਹੜੇ ਜ਼ਖਮ ਉਹ ਅੱਲੇ ਆ। ਉਸ ਨੂੰ ਚਾਹਣ ਵਾਲਿਆਂ ਨੂੰ ਐਡਾ ਵੱਡਾ ਧੱਕਾ, ਐਡਾ ਵੱਡਾ ਸਦਮਾ ਪਹੁੰਚਿਆ ਸੀ। ਤੁਸੀਂ ਸਮਝ ਸਕਦੇ ਹੋ ਕਿ ਉਸਦੇ ਮਾਂ-ਬਾਪ ਨੂੰ ਕਿੱਡਾ ਵੱਡਾ ਸਦਮਾ ਪਹੁੰਚਿਆ ਹੋਊਗਾ। ਤੇ ਸਾਰੀ ਦਾ ਸਾਰੀ ਜਿਹੜਾ ਠੀਕਰਾ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੁੱਖ ਸਲਾਹਕਾਰ ਦੇ ਉੱਤੇ ਡਿੱਗਿਆ ਸੀ, ਬਲਤੇਜ ਸਿੰਘ ਪੰਨੂ, ਜਿਸਨੇ ਕਿ ਇਹ ਸਿਕਿਉਰਿਟੀ ਲੀਕ ਕੀਤੀ ਸੀ। ਲੋਕ ਇਹੀ ਕਹਿੰਦੇ ਸੀ ਕਿ ਉਹਨਾਂ ਵੱਲੋਂ ਜੇਕਰ ਸਿਕਿਉਰਿਟੀ ਲੀਕ ਦਾ ਜਿਹੜਾ ਇਹ ਲੋਕਾਂ ਦੇ ਸਾਹਮਣੇ ਨਾ ਲਿਆਂਦਾ ਜਾਂਦਾ ਤੇ ਅੱਜ ਮੂਸੇਵਾਲਾ ਸਾਡੇ ਵਿੱਚ ਹੁੰਦਾ। ਅੱਜ ਜਦੋਂ ਉਸ ਦੀ ਤੀਜੀ ਬਰਸੀ ਉਸਦੇ ਪਿੰਡ ਮੂਸੇ ਮਨਾਈ ਗਈ ਸੀ ਤੇ ਉੱਥੇ ਬਹੁਤ ਸਾਰੇ ਲੋਕ ਪਹੁੰਚੇ ਹੋਏ ਸੀ ਜਿਹੜੇ ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਮੂਸੇ ਵਾਲੇ ਦੀ ਬਰਸੀ ਤੇ ਜਿੱਥੇ ਹੋਰ ਬਹੁਤ ਸਾਰੇ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਉੱਥੇ ਪਹੁੰਚੇ ਹੋਏ ਸੀ, ਪਰ ਹਰ ਇੱਕ ਦੇ ਮਨ ਦੇ ਵਿੱਚ ਇਹੀ ਗਿਲਾ ਰਹਿੰਦਾ ਸੀ ਕਿ ਭਗਵੰਤ ਮਾਨ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਏਡੇ ਵੱਡਾ ਕਲਾਕਾਰ ਦੀ ਬਰਸੀ ਦੇ ਉੱਤੇ ਕਿਉਂ ਨਹੀਂ ਪਹੁੰਚਿਆ। ਤੁਹਾਨੂੰ ਦੱਸ ਦਿੰਦੇ ਆ ਕਿ ਹਾਲਾਂਕਿ ਭਗਵੰਤ ਮਾਨ ਉਹਨਾਂ ਦੇ ਘਰ ਦੇ ਵਿੱਚ ਜ਼ਰੂਰ ਗਿਆ ਸੀ, ਉੱਥੇ ਉਹਨਾਂ ਨੇ ਉਹਦੇ ਮਾਪੇ ਨੂੰ ਆਸ਼ਵਾਸਨ ਵੀ ਦਿੱਤਾ ਸੀ ਕਿ ਉਹਨਾਂ ਦੇ ਜਿਹੜੇ ਕਾਤਲ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਪਰ ਅੱਜ ਜਦੋਂ ਉਹਨਾਂ ਦੇ ਪਿੰਡ ਮੂਸੇ ਦੇ ਵਿੱਚ ਮੂਸੇ ਵਾਲੇ ਦੀ ਤੀਜੀ ਬਰਸੀ ਮਨਾਈ ਜਾ ਰਹੀ ਸੀ, ਉੱਥੇ ਆਮ ਆਦਮੀ ਪਾਰਟੀ ਦਾ ਐਮਐਲਏ, ਲੋਕਲ ਐਮਐਲਏ ਜਾਂ ਹੋਰ ਕੋਈ ਵੀ ਜਿਹੜਾ ਵੱਡਾ ਆਗੂ ਉੱਥੇ ਨਹੀਂ ਪਹੁੰਚਿਆ ਤੇ ਹਰ ਇੱਕ ਦੇ ਮਨ ਦੇ ਵਿੱਚ ਇਹੀ ਸਵਾਲ ਸੀ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੇ ਮੂਸੇ ਵਾਲੇ ਨੂੰ ਚਾਹਣ ਵਾਲੇ ਆ ਉਹਨਾਂ ਦੇ ਦਿਲ ਦੇ ਵਿੱਚ ਇੱਕ ਚੀਜ਼ ਆ, ਉਹਨਾਂ ਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਇਨਸੀਡੈਂਟ ਹੋਇਆ, ਇਸ ਕਰਕੇ ਉਹਨਾਂ ਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਗਿਲੇ ਸ਼ਿਕਵੇ ਆ। ਇਸ ਕਰਕੇ ਕੋਈ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ, ਵੱਡਾ ਜਾਂ ਛੋਟਾ ਆਗੂ ਸਿੱਧੂ ਮੂਸੇਵਾਲੇ ਦੀ ਬਰਸੀ ਤੇ ਨਹੀਂ।